ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਅੰਗ ਨੰਬਰ ਚਾਰ ਸੌ ਨੱਬੇ, ਤੀਸਰੇ ਪਾਤਸ਼ਾਹ ਸ੍ਰੀ ਗੁਰੂ ਅਮਰਦਾਸ ਜੀ। ਧ੍ਰਿਗ ਇਵੇਹਾ ਜੀਵਨਾ ਜਿਤ ਹਰ ਪ੍ਰੀਤ ਨਾ ਪਾਏ। ਇੱਥੇ ਤੀਸਰੇ ਪਾਤਸ਼ਾਹ ਸ੍ਰੀ ਗੁਰੂ ਅਮਰਦਾਸ ਜੀ ਸਾਨੂੰ ਕਹਿਣਾ ਚਾਹੁੰਦੇ ਨੇ, ਫਿਟਕਾਰ ਯੋਗ ਹੈ ਉਹ ਜੀਵਨ, ਲਾਹਨਤ ਇਹੋ ਜਿਹੇ ਜੀਵਨ ਤੇ ਜਿਸ ਜੀਵਨ ਵਿੱਚ ਆਪਾਂ ਪ੍ਰਮਾਤਮਾ ਨੂੰ ਯਾਦ ਨਹੀਂ ਕੀਤਾ, ਪਰਮਾਤਮਾ ਨਾਲ ਪਿਆਰ ਨਹੀਂ ਪਾਇਆ, ਪਰਮਾਤਮਾ ਨਾਲ ਸਾਂਝ ਨਹੀਂ ਪਾਈ, ਪਰਮਾਤਮਾ ਨਾਲ ਆਪਣੀ ਪ੍ਰੀਤ ਹੀ ਨਹੀਂ ਬਣੀ। ਫਿਰ ਲਾਹਨਤ ਇਹੋ ਜਿਹੇ ਜੀਵਨ ਤੇ, ਫਿਟਕਾਰ ਯੋਗ ਹੈ ਇਹੋ ਜਿਹਾ ਜੀਵਨ, ਧਿਕਾਰ ਹੈ ਇਹੋ ਜਿਹੇ ਜੀਵਨ ਤੇ ਜਿਸ ਨਾਲ ਪ੍ਰਮਾਤਮਾ ਦੀ ਪ੍ਰੀਤ ਹੀ ਨਹੀਂ ਬਣੀ। ਜਿਤ ਕੰਮ ਹਰ ਵਿਸਰੇ ਦੂਜੇ ਲੱਗੇ ਜਾਏ। ਇੱਥੇ ਤੀਸਰੇ ਪਾਤਸ਼ਾਹ ਗੁਰੂ ਅਮਰਦਾਸ ਜੀ ਕਹਿਣਾ ਚਾਹੁੰਦੇ ਨੇ, ਉਹ ਕੰਮ ਵੀ ਫਿਟਕਾਰ ਯੋਗ ਹੈ ਜਿਸ ਕੰਮ ਵਿੱਚ ਪਰਮਾਤਮਾ ਹੀ ਭੁੱਲ ਜਾਵੇ, ਪਰਮਾਤਮਾ ਦੀ ਯਾਦ ਹੀ ਵਿਸਰ ਜਾਵੇ, ਪਰਮਾਤਮਾ ਚੇਤੇ ਵਿੱਚ ਨਾ ਹੋਵੇ, ਉਹ ਕੰਮ ਵੀ ਫਿਟਕਾਰ ਯੋਗ ਹੈ, ਉਸ ਕੰਮ ਤੇ ਵੀ ਲਾਹਨਤ ਹੈ। ਕਿਉਂਕਿ ਜਿਹੜਾ ਬੰਦਾ ਫਿਰ ਮਾਇਆ ਮੋਹ ਵਿੱਚ ਫਸਿਆ ਰਹਿੰਦਾ ਹੈ, ਹੋਰ ਹੀ ਕੰਮਾਂ ਵਿੱਚ ਫਸਿਆ ਰਹਿੰਦਾ ਹੈ, ਉਹ ਸਾਰੇ ਕੰਮ ਫਿਟਕਾਰ ਯੋਗ ਨੇ। ਜਿਹੜੇ ਕੰਮ ਵਿੱਚ ਪ੍ਰਮਾਤਮਾ ਦੀ ਯਾਦ ਨਾ ਹੋਵੇ, ਉਹ ਸਾਰੇ ਕੰਮ ਹੀ ਫਿਟਕਾਰ ਯੋਗ ਨੇ। ਇਹੋ ਜਿਹੇ ਕੰਮਾਂ ਤੇ ਲਾਹਨਤ ਹੈ, ਇਹੋ ਜਿਹੇ ਕੰਮ ਤੇ ਧਿਕਾਰ ਹੈ। ਐਸਾ ਸਤਿਗੁਰੂ ਸੇਵੀਏ ਮਨਾ ਜਿਤ ਸੇਵੇ, ਗੋਬਿੰਦ ਪ੍ਰੀਤ ਉਪਜੇ ਅਵਰ ਵਿਸਰ ਸਭ ਜਾਏ। ਇੱਥੇ ਤੀਸਰੇ ਪਾਤਸ਼ਾਹ ਸ੍ਰੀ ਗੁਰੂ ਅਮਰਦਾਸ ਜੀ ਕਹਿਣਾ ਚਾਹੁੰਦੇ ਨੇ, ਹੇ ਮੇਰੇ ਮਨ, ਇਹੋ ਜਿਹੇ ਗੁਰੂ ਦੀ ਸ਼ਰਨ ਵਿੱਚ ਪੈਣਾ ਚਾਹੀਦਾ ਹੈ ਜਿਸ ਦੀ ਸ਼ਰਨ ਪਿਆਂ ਪਰਮਾਤਮਾ ਨਾਲ ਪਿਆਰ ਪੈਦਾ ਹੋ ਜਾਵੇ, ਪਰਮਾਤਮਾ ਨਾਲ ਸਾਂਝ ਪੈ ਜਾਵੇ ਅਤੇ ਹੋਰ ਮਾਇਆ ਆਦਿਕ ਦਾ ਸਾਰਾ ਪਿਆਰ ਭੁੱਲ ਜਾਵੇ। ਕਹਿਣ ਦਾ ਭਾਵ ਹੈ ਕਿ ਮਾਇਆ ਦੇ ਚੱਕਰਾਂ ਵਿੱਚ ਨਾ ਪਵਾਂ, ਸਿਰਫ ਪਰਮਾਤਮਾ ਨਾਲ ਹੀ ਪਿਆਰ ਹੋਵੇ, ਗੁਰੂ ਨਾਲ ਹੀ ਪਿਆਰ ਹੋਵੇ। ਹਰ ਸੇਤੀ ਚਿੱਤ ਗਹਿ ਰਹੇ, ਜਰਾ ਕਾ ਭਉ ਨਾ ਹੋਵਈ, ਜੀਵਨ ਪਦਵੀ ਪਾਏ। ਰਹਾਉ।
ਇੱਥੇ ਤੀਸਰੇ ਪਾਤਸ਼ਾਹ ਸ੍ਰੀ ਗੁਰੂ ਅਮਰਦਾਸ ਜੀ ਸਾਨੂੰ ਕਹਿਣਾ ਚਾਹੁੰਦੇ ਨੇ, ਜਿਸ ਦੀ ਸ਼ਰਨ ਪਿਆਂ ਪਰਮਾਤਮਾ ਨਾਲ ਚਿੱਤ ਸਦਾ ਜੁੜਿਆ ਰਹੇ ਅਤੇ ਇਹੋ ਜਿਹੇ ਆਤਮਿਕ ਜੀਵਨ ਦਾ ਦਰਜਾ ਮਿਲ ਜਾਏ ਜਿਸ ਨੂੰ ਕਦੇ ਬੁਢੇਪੇ ਦਾ ਡਰ ਨਾ ਹੋਵੇ ਅਤੇ ਆਤਮਿਕ ਦਰਜਾ ਕਦੇ ਕਮਜ਼ੋਰ ਨਾ ਹੋ ਸਕੇ। ਰਹਾਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।